ਤੁਹਾਡਾ ਕੀ ਨਾਮ ਆ? ਜੋ ਤੁਹਾਡੇ ਨਾਲ ਕੱਲ੍ਹ ਘਟਨਾ ਵਾਪਰੀ ਆ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਸਾਨੂੰ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਮੈਂ ਬਠਿੰਡੇ ਦਾ ਹੀ ਰਹਿਣ ਵਾਲਾ ਗਾ। ਅਤੇ ਕੱਲ੍ਹ ਮੇਰੇ ਫਾਦਰ ਸਾਹਿਬ ਜੋ ਸਿਵਲ ਹੋਸਪਿਟਲ ਦੇ ਨਾਲ ਵਿਸ਼ਾਲ ਮਾਰਟ ਦੇ ਨਾਲ ਜੋ SBI bank ਹੈਗਾ ਹਾਜੀ ਰਤਨ ਚੌਂਕ 'ਤੇ, ਅਤੇ ਉੱਥੇ ਮੇਰੇ ਫਾਦਰ ਸਾਹਿਬ ਕੱਲ੍ਹ ATM 'ਤੇ ਗਏ ਸੀਗੇ ਜੀ। ਅਤੇ ਉੱਥੇ ਜਦੋਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਕਿ ਇੱਕ ਬੰਦਾ ਆਇਆ, ਜਦੋਂ ਮੇਰੇ ਫਾਦਰ ਸਾਹਿਬ ATM ਦੇ ਅੰਦਰ ਸੀਗੇ ਤਾਂ ਉਹ ATM ਚੱਲਿਆ ਨਹੀਂ, ਤਾਂ ਉਹਨੇ ਹੈਲਪ ਕਰਨ ਦੇ ਬਹਾਨੇ ਮੇਰੇ ਫਾਦਰ ਸਾਹਿਬ ਤੋਂ ਦਾ ਜਿਹੜਾ ATM ਸੀ ਉਹ ਚੇਂਜ ਕਰ ਲਿਆ ਅਤੇ ਉਹਨਾਂ ਦਾ ਜਿਹੜਾ ਉਹ ਸੀ ਪਾਸਵਰਡ ਉਹਨਾਂ ਨੇ ਮੇਰੇ ਫਾਦਰ ਸਾਹਿਬ ਤੋਂ ਲਗਾਉਂਦੇ ਹੋਏ ਦੇਖ ਲਿਆ। ਉਸ ਤੋਂ ਬਾਅਦ ਜਦੋਂ ਮੇਰੇ ਫਾਦਰ ਸਾਹਿਬ ਦੁਬਾਰਾ ਬੈਂਕ ਦੇ ਵਿੱਚ ਗਏ ਤਾਂ ਬੈਂਕ ਦੇ ਵਿੱਚ ਵੀ ਉਹਨਾਂ ਨੂੰ ਕੋਈ ਕੰਮ ਸੀ, ਤਾਂ ਬੈਂਕ ਦੇ ਵਿੱਚ ਜਦੋਂ ਉਹ ਗਏ ਤਾਂ ਮੇਰੇ ਫਾਦਰ ਸਾਹਿਬ ਦੇ ਫੋਨ 'ਤੇ ਮੈਸੇਜ ਆਇਆ ਵੀ ਉਹਨਾਂ ਦੇ ਪੈਸੇ ਨਿਕਲਣੇ ਸ਼ੁਰੂ ਹੋ ਗਏ ਆ। ਅਤੇ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਨੇ ਜੋ ਬੈਂਕ ਦੇ ਕਰਮਚਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਇਹ ਤੁਸੀਂ ਬੈਂਕ ਵੀ ਤੁਸੀਂ ਇਹ ਪੈਸੇ ਕਢਵਾਏ ਆ। ਤਾਂ ਮੇਰੇ ਫਾਦਰ ਸਾਹਿਬ ਨੇ ਕਿਹਾ ਵੀ ਮੈਂ ਇਹ ਪੈਸੇ ਨਹੀਂ ਕਢਵਾਏ, ਮੈਂ ਤਾਂ ਬੈਂਕ ਦੇ ਵਿੱਚ ਹੀ ਖੜ੍ਹਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਜੋ ਬੈਂਕ ਦੇ ਕਰਮਚਾਰੀ ਸੀ ਉਹਨਾਂ ਨੇ ਜਦੋਂ ATM ਦੇਖਿਆ ਤਾਂ ਉਹ ATM ਕਿਸੇ ਹੋਰ ਦੇ ਨਾਮ 'ਤੇ ਸੀ। ਤਾਂ ਫਿਰ ਉਹਨਾਂ ਨੇ ਜੋ ਮੁਸਤੈਦੀ ਵਰਤਦੇ ਹੋਏ ਨਾਲ ਦੀ ਨਾਲ ਹੀ ਜੋ ਮੇਰੇ ਫਾਦਰ ਸਾਹਿਬ ਦਾ ATM ਸੀ ਉਹ ਬਲੋਕ ਕਰ ਦਿੱਤਾ, ਮੈਸੇਜ ਭੇਜ ਕੇ ਉਹ ਬਲੋਕ ਕਰ ਦਿੱਤਾ। ਅਤੇ ਉਹ ਜੋ ਇਹ ਜਿਹੜਾ ਪਰਸਨ ਸੀ ਇਸਨੇ ਜੋ ਐਂਟਰੀ ਕੀਤੀ ਸੀ ਆਪਣਾ ਜੋ ATM 'ਚੋਂ ਪੈਸੇ ਕਢਵਾਏ ਸੀ, ਉਹ UBI bank ਹੈ ਜੋ ਕਿ ਗ੍ਰੇਨ ਮਾਰਕੀਟ ਬਠਿੰਡਾ ਦੇ ਵਿੱਚ ਸਬਜ਼ੀ ਮੰਡੀ ਦੀ ਮਾਰਕੀਟ ਦੇ ਵਿੱਚ ਹੈ, ਉਸ ਦੇ ATM ਤੋਂ ਇਸ ਬੰਦੇ ਨੇ ਐਂਟਰੀ ਕੀਤੀ ਸੀ। ਅਤੇ ਉਸ ਤੋਂ ਬਾਅਦ ਅਸੀਂ ਥਾਣੇ ਰਿਪੋਰਟ ਵੀ ਜੋ ਕਿ ਚੌਂਕੀ ਸਿਵਲ ਹੋਸਪਿਟਲ ਦੇ ਵਿੱਚ ਹੈ, ਅਸੀਂ ਚੌਂਕੀ ਇੰਚਾਰਜ ਅਤੇ ਉਹਨਾਂ ਜਿਹੜੇ ਮੁਲਾਜ਼ਮ ਸੀ ਉਹਨਾਂ ਦੇ ਕੋਲ ਜੋ ਅਸੀਂ ਇਹਦੀ ਰਿਪੋਰਟ ਵੀ ਦਰਜ ਕਰਾਈ, ਤਾਂ ਉਹਨਾਂ ਨੇ ਜਿਹੜਾ ਹੈਗਾ ਸਾਡੀ ਉਹ ਪੂਰੀ ਹੈਲਪ ਕੀਤੀ। ਅਤੇ ਉਸ ਤੋਂ ਬਾਅਦ ਜੋ ਉੱਥੇ ਉਹਨਾਂ ਨੇ ਜਾ ਕੇ CCTV footage ਵਗੈਰਾ ਵੀ ਸਾਨੂੰ ਦਿੱਤੇ ਅਤੇ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ। ਅਤੇ ਜੋ ਮਤਲਬ ਇਸ ਜਿਹੜੀ ਕਾਰਵਾਈ ਹੈ ਉਹ ਵਿਚਾਰਧੀਨ ਹੈ ਹਜੇ। ਉਸ ਤੋਂ ਬਾਅਦ ਮੇਰੀ ਬੇਨਤੀ ਸਾਰੇ ਬਠਿੰਡਾ ਵਾਸੀਆਂ ਨੂੰ ਇਹ ਹੈ ਵੀ ਇਹ ਬੰਦੇ ਦੀ ਪਛਾਣ ਕੀਤੀ ਜਾਵੇ। ਜੇ ਕਈ ਵਾਰ ਕਿਤੇ ਘੁੰਮਦਾ ਫਿਰਦਾ ਤੁਹਾਨੂੰ ਨਜ਼ਰ ਆਉਂਦਾ ਤਾਂ ਮੇਰਾ ਜੋ ਨੰਬਰ ਦਿੱਤਾ ਹੋਇਆ ਇਸ 'ਤੇ 98157 20070 'ਤੇ ਮੈਨੂੰ ਫੋਨ ਕੀਤਾ ਜਾਵੇ। ਅਤੇ ਨਾਲ ਦੀ ਨਾਲ ਹੀ ਜਿਹੜੇ ਕੋਈ ਰਿਟਾਇਰਡ ਪਰਸਨ ਹੈ, ਕੋਈ ਪੈਨਸ਼ਨਰ ਹੈ ਅਤੇ ਕੋਈ ਓਲਡ ਏਜ ਕੋਈ ਬਜ਼ੁਰਗ ਮਾਤਾ ਜੀ ਹੈ, ਤਾਂ ਮਤਲਬ ATM 'ਤੇ ਜੇ ਜਾਂਦੇ ਆ ਤਾਂ ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਵੀ ਕਿਸੇ ਵੀ ਅਗਿਆਤ ਬੰਦੇ ਦੇ ਨਾਲ ਤੋਂ ਕੋਈ ਹੈਲਪ ਨਹੀਂ ਲੈਣੀ। ਅਤੇ ਜੇਕਰ ਇਹ ਬੰਦਾ ਕਿਤੇ ATM ਦੇ ਵਿੱਚ ਤੁਹਾਡੀ ਹੈਲਪ ਕਰਦਾ ਨਜ਼ਰ ਆਉਂਦਾ ਤਾਂ ਇਹ ਬੰਦੇ ਤੋਂ ਮੁਸਤੈਦੀ ਵਰਤਣੀ ਹੈ। ਅਤੇ ਨਾਲ ਦੀ ਨਾਲ ਹੀ ਮੇਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹੋ ਜਿਹੇ ਮਾੜੇ ਅਨਸਰਾਂ 'ਤੇ ਨੱਥ ਪਾਈ ਜਾਵੇ ਅਤੇ ਇਹਨਾਂ ਨੂੰ ਫੜ ਕੇ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।